ਇਸ ਟਾਈਮ ਅਸੀਂ ਖੜੇ ਹਾਂ ਲੋਕ ਸਭਾ ਹਲਕਾ ਪਟਿਆਲਾ ਦੇ ਵਿਧਾਨ ਸਭਾ ਹਲਕਾ ਨਾਭਾ ਵਿਖੇ। ਅਸੀਂ ਨਾਭਾ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਹਾਂ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਸਿਵਲ ਹਸਪਤਾਲ ਨਾਭਾ ਦੀਆਂ। ਪੰਜਾਬ ਸਰਕਾਰ ਨੂੰ ਢਾਈ ਸਾਲ ਦੀ ਕਾਰਗੁਜ਼ਾਰੀ ਹੋ ਚੁੱਕੀ ਆ। ਲੋਕ ਸਿਹਤ ਸਹੂਲਤਾਂ ਨੂੰ ਲੈ ਕੇ ਕੀ ਸੋਚਦੇ ਨੇ?
ਸਹੂਲਤ ਦੇਖ ਲਓ ਜੀ, ਤੁਹਾਡੇ ਸਾਹਮਣੇ ਹੁਣ ਲਾਈਨ ਕਿੰਨੀ ਲੱਗੀ ਹੋਈ ਆ। ਆਹ ਇਕੱਠ ਦੇਖੋ ਜੀ ਤੁਸੀਂ, ਕਿੰਨਾ ਚਿਰ ਹੋ ਗਿਆ ਖੜਿਆਂ ਨੂੰ।
ਕੋਈ ਸੁਵਿਧਾ ਨਹੀਂ, ਪੈਂਹਠ ਸਾਲ ਦੀ ਉਮਰ ਆ, ਦੇਖੋ ਘੰਟਾ ਹੋ ਗਿਆ ਲਾਈਨ ਤੇ ਖੜੇ ਨੂੰ।
ਹਾਲੇ ਇਹ ਨਹੀਂ ਪਤਾ ਕਦ ਸਾਡੀ ਪਰਚੀ ਕੱਟੀ ਜਾਊ, ਕਦ ਸਾਨੂੰ ਡਾਕਟਰ ਮਿਲੂ, ਕਦ ਅਸੀਂ ਜਾਵਾਂਗੇ।
ਕੀ ਹੋ ਗਿਆ ਮਾਤਾ ਜੀ, ਕਿੰਨੀ ਕੁ ਲੱਗ ਕੀ ਲੱਗ ਦਿੱਕਤ ਕੀ ਹੈ?
ਪਤਾ ਨਹੀਂ ਭਾਈ, ਇੱਥੇ ਚੱਕਰ ਆ ਕੇ ਡਿੱਗੀ ਆ।
ਅੱਛਾ, ਕਿੰਨਾ ਟਾਈਮ ਹੋ ਗਿਆ ਖੜੀ ਨੂੰ ਕੁੜੀ ਨੂੰ?
ਪਤਾ ਨਹੀਂ, ਅੱਧਾ ਘੰਟਾ ਸਾਰਾ ਹੋ ਗਿਆ ਖੜੀ ਨੂੰ।
ਇੱਕ ਪੱਖਾ ਉਹ ਲੱਗਿਆ ਹੈ ਜੀ, ਬੱਚੀ ਉਰੇ ਖੜੀ ਦੀ ਗਰਮੀ ਨਾਲ ਉਹਨੂੰ ਚੱਕਰ ਆ ਗਿਆ, ਹੁਣ ਲੈ ਕੇ ਗਏ ਨੇ ਐਮਰਜੈਂਸੀ।
ਕਾਹਦੀ ਸਹੂਲਤ ਆ? ਤਾਂ ਦੌਰਾ ਪੈ ਕੇ ਤਾਂ ਮਰਨ ਵਾਲੇ ਹੋ ਰਹੇ ਆ, ਸਹੂਲਤਾਂ ਜੇ ਕੀ ਆ।
ਘੰਟੇ ਤੋਂ ਉੱਪਰ ਹੋ ਗਏ ਜੀ ਮਹਾਰਾਜ ਆਏ ਨੂੰ, ਸੱਤਰ ਸਾਲ ਬਹੱਤਰ ਸਾਲ ਦੀ ਉਮਰ ਹੈ, ਖੜਿਆ ਨਹੀਂ ਜਾਂਦਾ ਹੈਗਾ, ਬੈਠੇ ਦੁਖੀ ਹੋਏ ਬੈਠੇ ਹੈ।
ਕਿਸੇ ਪ੍ਰਕਾਰ ਦੀ ਕੋਈ ਸਹੂਲਤ ਨਹੀਂ ਵਧੀਆ ਤੇ ਹਮਕੋ ਗੁੰਡਾ ਰਾਜ ਵਧੀਆ।
ਦੋ ਘੰਟੇ ਹੋ ਗਏ ਵੀਰ ਜੀ ਸਾਨੂੰ ਖੜਿਆਂ ਨੂੰ ਵੀ।
ਹਾਂਜੀ, ਕੋਈ ਪ੍ਰਬੰਧ ਕਿੰਨਾ ਕੁ ਲੱਗਦਾ ਜੀ ਤੁਹਾਨੂੰ ਜੀ?
ਸਾਨੂੰ ਤਾਂ ਕੋਈ ਪ੍ਰਬੰਧ ਲੱਗਦਾ ਨਹੀਂ ਹੈ।
ਆ ਬਜ਼ੁਰਗਾਂ ਦਾ ਹਾਲ ਆ ਦੇਖ ਲਓ।
ਹਾਂ, ਸਕੂਲ ਤੋਂ ਦੇ ਰਹੇ ਜੀ, ਕੰਮ ਤੋਂ ਵਿਹਲਾ ਕਰ ਰਹੀ ਹੈ ਜੀ, ਛੁੱਟੀ ਕਰੋ ਕਹਿੰਦੇ, ਕੰਮ ਇੱਥੇ ਹੀ ਬੈਠੋ, ਹਾਜ਼ਰੀ ਇੱਥੇ ਹੀ ਲਾ ਦਿਓ, ਦਿਹਾੜੀ ਇਹੀ ਦੇਣਗੇ।
PTC News ਦੇ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼ ਦੇ ਵਿੱਚ ਮੈਂ ਸੰਜੀਵ ਕੁਮਾਰ। ਇਸ ਟਾਈਮ ਅਸੀਂ ਖੜੇ ਹਾਂ ਲੋਕ ਸਭਾ ਹਲਕਾ ਪਟਿਆਲਾ ਦੇ ਵਿਧਾਨ ਸਭਾ ਹਲਕਾ ਨਾਭਾ ਵਿਖੇ। ਅ, ਅ, ਜੇ ਗੱਲ ਕੀਤੀ ਜਾਵੇ ਇਲੈਕਸ਼ਨ ਦੀ ਤਾਂ ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਬਹੁਤ ਵਧੀਆ ਹੋ ਗਈਆਂ ਨੇ, ਜਿਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ ਆਮ ਆਦਮੀ ਪਾਰਟੀ ਨੂੰ ਵੋਟ ਕਰਨਗੇ। ਇਸ ਟਾਈਮ ਅਸੀਂ ਨਾਭਾ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਹਾਂ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਸਿਵਲ ਹਸਪਤਾਲ ਨਾਭਾ ਦੀਆਂ, ਜਿੱਥੇ ਅ, ਅ, ਲੋਕ ਜਿਹੜੇ ਕੀ ਸੋਚਦੇ ਨੇ ਸਰਕਾਰ ਦੇ ਬਾਰੇ, ਕਿਹੜੀ ਕਿਹੜੀਆਂ ਅ, ਕਿੰਨੀ ਕੁ ਸਹੂਲਤਾਂ ਦੇ ਵਿੱਚ ਵਾਧਾ ਹੋਇਆ ਸਰਕਾਰ ਦੇ ਵੱਲੋਂ। ਜਿਸ ਤਰ੍ਹਾਂ ਪੰਜਾਬ ਸਰਕਾਰ ਨੂੰ ਢਾਈ ਸਾਲ ਦੀ ਕਾਰਗੁਜ਼ਾਰੀ ਹੋ ਚੁੱਕੀ ਆ, ਲੋਕ ਸਿਹਤ ਸਹੂਲਤਾਂ ਨੂੰ ਲੈ ਕੇ ਕੀ ਸੋਚਦੇ ਨੇ, ਕਿੰਨੀ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਕੀ ਚੰਗੀਆਂ ਸਹੂਲਤਾਂ ਹੋਈਆਂ ਨੇ, ਡਾਕਟਰ ਦਾ ਵਧੀਆ ਇਲਾਜ ਹੁੰਦਾ। ਤੁਹਾਨੂੰ ਤਸਵੀਰਾਂ ਨਾਭਾ ਸਿਵਲ ਹਸਪਤਾਲ ਦੀ ਦੇਖੇ ਦੇਖ ਦੇਖ ਰਹੇ ਹੋ, ਜਿੱਥੇ ਲੰਬੀ ਲੰਬੀ ਲਾਈਨਾਂ ਨਜ਼ਰ ਆ ਰਹੀਆਂ ਨੇ, ਵੱਡੀਆਂ ਵੱਡੀਆਂ ਲਾਈਨਾਂ ਵੱਡੀਆਂ ਵੱਡੀਆਂ ਲਾਈਨਾਂ ਨਜ਼ਰ ਆ ਰਹੀਆਂ ਨੇ, ਜਿੱਥੇ ਲੋਕ ਖੜੇ ਨੇ। ਉਹ ਅ, ਬੇਟੀ ਬੇਹੋਸ਼ ਹੋਈ ਆ। ਤਸਵੀਰਾਂ ਦੇਖੋ ਲਾਈਨ ਦੇ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਨੇ ਸਿਹਤ ਸਹੂਲਤਾਂ ਨੂੰ ਲੈ ਕੇ, ਕਿਉਂਕਿ ਇੱਥੇ ਕੋਈ ਵੀ ਸੁਵਿਧਾ ਨਹੀਂ ਦਿੱਤੀ ਗਈ। ਲੋਕ ਗਰਮੀ ਦੇ ਵਿੱਚ ਪਰੇਸ਼ਾਨ ਨੇ, ਨਾ ਪੀਣ ਵਾਲਾ ਪਾਣੀ ਆ, ਨਾ ਲਾਈਨਾਂ ਵਾਲੇ ਆ, ਨਾ ਸਟਾਫ ਹੈ, ਜਿਸ ਕਰਕੇ ਲੋਕ ਲੰਬੇ ਘੰਟਿਆਂ ਤੋਂ ਘੰਟੇ ਇੱਥੇ ਖੜ੍ਹਦੇ ਨੇ, ਪਰੇਸ਼ਾਨ ਹੁੰਦੇ ਨੇ। ਤੇ ਲੋਕ ਹੁਣ ਸਰਕਾਰ ਪ੍ਰਤੀ ਕੀ ਸੋਚ ਰੱਖਦੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਕੀ ਕੀ- ਕੀ ਹੋ ਗਿਆ ਮਾਤਾ ਜੀ? ਕਿੰਨੀ ਕੁ ਲੱਗ ਕੀ ਲੱਗ ਦਿੱਕਤ ਕੀ ਆਈ ਹੈ?
ਪਤਾ ਨਹੀਂ ਭਾਈ, ਇੱਥੇ ਚੱਕਰ ਆ ਕੇ ਡਿੱਗੀ ਹੈ।
ਅੱਛਾ, ਕਿੰਨਾ ਟਾਈਮ ਹੋ ਗਿਆ ਖੜੀ ਨੂੰ ਕੁੜੀ ਨੂੰ?
ਪਤਾ ਨਹੀਂ, ਅੱਧਾ ਘੰਟਾ ਸਾਰਾ ਹੋ ਗਿਆ ਖੜੀ ਨੂੰ।
ਕੋਈ ਪਰੇਸ਼ਾਨੀ ਆ ਰਹੀ ਹੈ ਕੋਈ ਇੱਥੇ?
ਨਾ, ਪਰੇਸ਼ਾਨੀ ਤਾਂ ਹੁਣ ਭਾਈ ਪਰਚੇ ਲਾਈਨ ਨਾਲ ਲੱਗੀਆਂ ਹੋਈਆਂ ਨੇ। ਹੂੰ।
ਬਿਲਕੁਲ ਬਿਲਕੁਲ। ਕੀ ਲੱਗਦਾ, ਦੱਸੋ ਸਰ, ਕੀ ਕੀ, ਅਹ, ਕਿਸ ਤਰ੍ਹਾਂ ਲੱਗਦਾ, ਸਹੂਲਤ ਕਿੰਨਾ ਨਹੀਂ ਆਉਂਦੀ?
ਸਹੂਲਤ ਦੇਖ ਲਓ ਜੀ, ਤੁਹਾਡੇ ਸਾਹਮਣੇ ਹੁਣ ਲਾਈਨ ਕਿੰਨੀ ਲੱਗੀ ਹੋਈ ਆ।
ਹੂੰ ਕਿੰਨਾ ਚਿਰ ਹੋ ਗਿਆ ਜੀ?
ਆਹ ਇਕੱਠ ਦੇਖੋ ਜੀ ਤੁਸੀਂ, ਕਿੰਨਾ ਚਿਰ ਹੋ ਗਿਆ ਖੜਿਆਂ ਨੂੰ। ਜਿਹੜਾ ਹੁਣ ਸਹੂਲਤਾਂ, ਇੱਕ ਪੱਖਾ ਉਹ ਲੱਗਿਆ ਹੈ ਜੀ, ਬੱਚੀ ਉਰੇ ਖੜੀ ਦੀ ਗਰਮੀ ਨਾਲ ਉਹਨੂੰ ਚੱਕਰ ਆ ਗਿਆ, ਹੁਣ ਲੈ ਕੇ ਗਏ ਨੇ ਐਮਰਜੈਂਸੀ।
ਸਹੂਲਤਾਂ ਵਧੀਆ ਸਰਕਾਰ ਆਉਣ ਤੋਂ ਬਾਅਦ ਸਹੂਲਤਾਂ ਵਧੀਆ? ਪੀਣ ਵਾਲੇ ਪਾਣੀ ਦੀ ਕੋਈ ਸੁਵਿਧਾ?
ਪਾਣੀ ਤਾਂ ਉਧਰ ਹੈਗਾ ਜੀ, ਉਰੇ ਤਾਂ ਕੋਈ ਹੈ ਨਹੀਂ ਇੱਥੇ ਤਾਂ ਲਵੇ ਲਾਉਣੇ ਤਾਂ।
ਹਾਂਜੀ, ਕਿੰਨੀ ਕੁ ਸੁਵਿਧਾ ਜੀ ਬਜ਼ੁਰਗਾਂ ਨੂੰ, ਕਿੰਨੀ ਕੁ ਸੁਵਿਧਾ ਇਸ ਹਸਪਤਾਲ ਦੇ ਵਿੱਚ?
ਨਹੀਂ ਕੋਈ ਕੋਈ ਸੁਵਿਧਾ ਨਹੀਂ। ਪੈਂਹਠ ਸਾਲ ਦੀ ਉਮਰ ਆ, ਦੇਖੋ ਘੰਟਾ ਹੋ ਗਿਆ ਲਾਈਨ 'ਤੇ ਖੜ੍ਹੇ ਨੂੰ।
ਹਾਂਜੀ, ਹਾਂ ਹਾਂ, ਕੀ ਲੱਗਦਾ ਵੀ ਬਜ਼ੁਰਗਾਂ ਨੂੰ ਅਲੱਗ ਨਹੀਂ ਲਾਈਨ ਹੋਣੀ ਚਾਹੀਦੀ?
ਚਾਹੀਦੀ ਹੈ ਜੀ, ਬਿਲਕੁਲ।
ਫਰੰਟ ਕਰ ਲਓ। ਹਾਂ, ਠੀਕ ਹੈ ਜੀ।
ਬਈ
ਸਰਕਾਰ ਬਦਲਣ ਤੋਂ ਬਾਅਦ ਕੀ ਲੱਗਦਾ ਵੀ ਸਹੂਲਤਾਂ ਵਧੀਆ ਜਾਂ ਘਟੀਆਂ?
ਨਹੀਂ, ਕੋਈ ਸਾ ਖਾਸ ਸਹੂਲਤ ਨਹੀਂ ਜਿਸ ਤਰ੍ਹਾਂ ਹੋਣੀ ਚਾਹੀਦੀ ਆ। ਬਜ਼ੁਰਗਾਂ ਲਈ ਅਲੱਗਾ, ਬੱਚਿਆਂ ਲਈ ਅਲੱਗਾ।
ਬਾਬਾ ਜੀ, ਕਿੰਨੀ ਕੁ ਸਹੂਲਤਾਂ?
ਕੋਈ ਕਾਹਦੀ ਸਹੂਲਤ ਆ? ਤਾਂ ਦੌਰਾ ਪੈ ਕੇ ਤਾਂ ਮਰਨ ਵਾਲੇ ਹੋ ਰਹੇ ਆ, ਸਹੂਲਤਾਂ ਜੇ ਕੀ ਆ?
ਅੱਛਾ ਜੀ।
ਗਲ ਫਰਾ ਕੇ ਮ- ਲੈ ਕੇ ਮਰਨ ਵਾਲੇ ਹੋਰ ਕੰਮ ਹੋਇਆ ਹੋਇਆ।
ਨਹੀਂ, ਬਜ਼ੁਰਗ ਵੀ ਖੜੇ ਲਾਈਨ 'ਚ, ਬਜ਼ੁਰਗਾਂ ਦੀ ਅਲੱਗ ਲਾਈਨ ਨਹੀਂ ਹੈਗੀ?
ਕੀ ਕਰੀਏ?
ਕੋਈ ਲਾਈਨ ਨਹੀਂ ਲੱਗ?
ਕੋਈ ਲਾਈਨ ਨਹੀਂ ਲੱਗਦੀ, ਕੋਈ ਪੁੱਛਦਾ ਨਹੀਂ, ਕੋਈ ਉਹ ਨਹੀਂ ਕਰ ਰਿਹਾ ਹੈਗਾ ਉਹਦੇ, ਕੋਈ ਨਹੀਂ ਪੁੱਛ ਰਿਹਾ ਹੈਗਾ।
ਹਾਂਜੀ ਬਾਬਾ ਜੀ, ਕਿੰਨੇ ਕੁ ਸਹੂਲਤਾਂ ਜੀ ਲੱਗਦੇ ਆ ਤੁਹਾਨੂੰ?
ਸਹੂਲਤਾਂ ਤਾਂ ਹੀ ਖੜ੍ਹੇ ਆ ਉਰੇ, ਜੇ ਸਹੂਲਤਾਂ ਤਾਂ ਹੀ ਖੜ੍ਹੇ ਆ।
ਹਾਂਜੀ, ਨਹੀਂ ਕੀ ਲੱਗਦਾ, ਕਿੰਨਾ ਟਾਈਮ ਹੋ ਗਿਆ ਖੜੇ ਨੂੰ ਜੀ?
ਟਾਈਮ ਤਾਂ ਦੇਖੋ ਲੱਗੂਗਾ ਹੀ, ਸਾਰੇ ਇਹੋ ਜਿਹੇ ਨੇ, ਕੋਈ ਮੂਹਰੇ ਤਾਂ ਲਿਖਿਆ ਨਹੀਂ ਹੈਗਾ ਇੱਕ ਦੂਏ ਨੂੰ, ਸਾਰੇ ਆਪਦੀ ਲਾਈਨ 'ਚ।
ਜੇ ਸਟਾਫ ਵੱਧ ਜੇ ਫਿਰ ਲੱਗਦਾ ਵੀ ਥੋੜੀ ਲਾਈਨ ਘੱਟ ਜਾਏਗੀ ਜੇ ਸਟਾਫ ਵੱਧ ਜਾਂਦੀ?
ਦੇਖੋ, ਅੰਦਰ ਤਾਂ ਪਤਾ ਨਹੀਂ ਸਾਨੂੰ ਸਟਾਫ ਵੱਧ ਆ ਕਿ ਘੱਟ ਆ, ਪਰ ਆਪਦੀ ਵਾਰੀ 'ਤੇ ਖੜ੍ਹੇ ਨੇ ਸਾਰੇ, ਕੋਈ ਧੱਕਾ ਮੁੱਕੀ ਕਿਸੇ ਨਾਲ ਨਹੀਂ ਹੋ ਰਿਹਾ।
ਬਜ਼ੁਰਗਾਂ ਦੀ ਲਾਈਨ ਅਲੱਗ ਨਹੀਂ ਹੋਣੀ ਚਾਹੀਦੀ ਜਿਵੇਂ ਸੀਨੀਅਰ ਸਿਟੀਜ਼ਨ ਦੀ?
ਚਲੋ ਹੋ ਜੇ ਚੰਗੀ ਆ।
ਚੰਗੀ ਗੱਲ ਹੈ, ਚੰਗੀ ਗੱਲ ਹੈ। ਕੀ ਲੱਗਦਾ ਜੀ, ਸਹੂਲਤ ਹੈਗੀ ਆ ਹਸਪਤਾਲ?
ਸਹੂਲਤਾਂ ਕਿਹੜੀਆਂ ਨੇ ਜੀ, ਉਰੇ ਤਾਂ ਖੜ੍ਹਿਆਂ ਘੰਟਾ ਹੋ ਗਿਆ।
ਸਹੂਲਤ ਕੋਈ ਨਹੀਂ।
ਕੋਈ ਸਹੂਲਤ ਨਹੀਂ ਹੈਗੀ।
ਇੱਕ ਹੋਰ ਗੱਲ ਹੈ ਵੀ ਡਾਕਟਰ ਕਹਿੰਦੇ ਵੀ ਨਾਭੇ ਉਰੇ ਰਹਿੰਦੇ ਨਹੀਂ ਹੈਗੇ, ਜ਼ਿਆਦਾਤਰ ਰੈਫਰ ਹੀ ਕਰ ਦਿੰਦੇ ਨੇ। ਕੀ ਲੱਗਦਾ ਵੀ ਕਿੰਨੀ ਕੁ ਸਹੂਲਤ?
ਹੋਰ ਕੋਈ ਮਾੜਾ ਮਾੜਾ ਕੇਸ ਹੁੰਦਾ ਹੁਣ ਤਾਂ ਪਟਿਆਲੇ ਭੇਜ ਦਿੰਦੇ।
ਇੱਥੇ ਇਲਾਜ ਨਹੀਂ ਕਰਦੇ?
ਇੱਥੇ ਕਿੱਥੇ ਕਰਦੇ ਨੇ ਜੀ?
ਸਰਕਾਰ ਤਾਂ ਕਹਿੰਦੀ ਹੈ ਬੜਾ ਵਧੀਆ ਇਲਾਜ ਹੋ ਗਿਆ ਨਾਭੇ, ਕੋਈ ਇਲਾਜ ਨਹੀਂ।
ਉਰੇ ਕਿਹੜਾ ਹੁੰਦਾ ਜੀ? ਨਾ ਜੀ।
ਸਰਕਾਰ ਦੇ ਦਾਅਵੇ ਹੋਰ ਨੇ, ਗੱਲ ਕੁਝ ਹੋਰ ਆ।
ਹਾਂ ਜੀ।
ਬਿਲਕੁਲ ਬਿਲਕੁਲ। ਲੋਕ ਜਿਹੜੇ ਨੇ ਉਹ ਸਿੱਧੇ ਤੌਰ ਤੇ ਸਵਾਲ ਸਰਕਾਰ ਦੀ ਸਿਹਤ ਸਹੂਲਤ ਦੇ ਉੱਪਰ ਖੜਾ ਕਰ ਰਹੇ ਨੇ। ਜਿਸ ਤਰ੍ਹਾਂ ਸਰਕਾਰ ਦਾਅਵਾ ਕਰਦੀ ਹੈ ਪੰਜਾਬ ਦੇ ਵਿੱਚ ਢਾਈ ਸਾਲ ਦੇ ਦੌਰਾਨ ਸਿਹਤ ਸਹੂਲਤਾਂ ਨੂੰ ਵਧਾਇਆ ਗਿਆ ਤੇ ਲੋਕ ਜਿਹੜੇ ਨੇ ਮ- ਬੜੀ ਵਧੀਆ ਸਰਕਾਰ ਕਹਿ ਰਹੇ ਨੇ, ਬੜੀ ਵਧੀਆ ਸਿਹਤ ਸਹੂਲਤਾਂ ਕਰ ਰਹੇ ਨੇ, ਲੇਕਿਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਭਾ ਦੇ ਲੋਕ ਪਰੇਸ਼ਾਨ ਹੋ ਰਹੇ ਨੇ ਸਿਹਤ ਸਹੂਲਤਾਂ ਵਿੱਚ। ਗਰਮੀ ਦੇ ਵਿੱਚ, ਇਸ ਗਰਮੀ ਦੇ ਵਿੱਚ ਖੜ੍ਹਦੇ ਨੇ ਲੋਕ, ਬੱਚੇ ਬੇਹੋਸ਼ ਹੋ ਰਹੇ ਨੇ। ਅ, ਦੂਜੇ ਪਾਸੇ ਸਰਕਾਰ ਕਹਿ ਰਹੀ ਹੈ ਸਹੂਲਤਾਂ ਵਧੀਆ ਨੇ। ਕੀ ਲੱਗਦਾ ਮਾਤਾ ਜੀ, ਕਿੰਨੀ ਕੁ ਸਹੂਲਤਾਂ ਨੇ ਜੀ?
ਅਸੀਂ ਕੀ ਦੱਸੀਏ ਜੀ,
ਕਿੰਨੀ ਕੁ ਪਰੇਸ਼ਾਨੀ ਹੈ ਜੀ, ਦੱਸੋ?
ਅਸੀਂ ਤਾਂ ਬਹੁਤ ਦੇਰ ਦੇ ਖੜੇ ਨੇ ਉਰੇ।
ਕਿੰਨਾ ਚਿਰ ਹੋ ਗਿਆ?
ਸਵਾ ਦਸ।
ਦੋ ਘੰਟੇ ਹੋ ਗਏ ਵੀਰ ਜੀ ਸਾਨੂੰ ਖੜਿਆਂ ਨੂੰ ਗੇ।
ਹਾਂਜੀ, ਕੋਈ ਪ੍ਰਬੰਧ ਕਿੰਨਾ ਕੁ ਲੱਗਦਾ ਜੀ ਤੁਹਾਨੂੰ ਜੀ?
ਸਾਨੂੰ ਤਾਂ ਕੋਈ ਪ੍ਰਬੰਧ ਲੱਗਦਾ ਨਹੀਂ ਹੈਗਾ।
ਕੋਈ ਪ੍ਰਬੰਧ ਨਹੀਂ। ਕਿਸ ਤਰ੍ਹਾਂ ਲੱਗਦਾ ਜੀ ਸਹੂਲਤਾਂ?
ਅਸੀਂ ਕੀ ਦੱਸੀਏ, ਜਿੱਥੇ ਹੋਰ ਖੜੇ ਆ ਉੱਥੇ ਅਸੀਂ ਖੜੇ ਆ।
ਲੈਣ ਸੀ, ਹੁਣ ਵੀ ਐਡੀ ਓ ਲਾਈਨ ਆ, ਪਹਿਲਾਂ ਵੀ ਐਡੀ ਓ ਲਾਈਨ ਸੀ।
ਕੀ ਲੱਗਦਾ ਸਰਕਾਰ ਬਦਲਣ ਤੋਂ ਬਾਅਦ ਕੋਈ ਚੇਂਜ ਹੋਈ?
ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀਰ ਜੀ।
ਕੋਈ ਚੇਂਜ ਨਹੀਂ ਹੋਈ?
ਨਾ ਜੀ, ਪਹਿਲਾਂ ਵੀ ਇੰਨੀ ਵੱਡੀ ਲਾਈਨ ਲੱਗਦੀ ਸੀਗੀ, ਦੋ ਘੰਟੇ ਹੋ ਗਏ ਖੜਿਆਂ ਨੂੰ, ਹੁਣ ਵੀ ਦੋ ਘੰਟੇ।
ਦੋ ਘੰਟੇ ਹੋ ਗਏ। ਜਿਹੜੇ ਮਹਿਲਾਵਾਂ ਨੇ, ਉਹਨਾਂ ਦਾ ਕਹਿਣਾ ਵੀ ਦੋ ਘੰਟੇ ਦੇ ਕਰੀਬ ਉਹਨਾਂ ਨੂੰ ਹੋ ਗਏ, ਸਿਰਫ ਪਰਚੀ ਕਟਾਣੀ ਉਹਨਾਂ ਨੇ ਹਲੇ। ਇਸ ਤੋਂ ਬਾਅਦ ਓਪੀਡੀ ਦੇ ਵਿੱਚ ਜਦੋਂ ਡਾਕਟਰ ਕੋਲ ਜਾਣਗੇ, ਉੱਥੇ ਵੀ ਇੱਕ ਲੰਬੀ ਲਾਈਨ ਆ। ਤਕਰੀਬਨ ਜੇ ਕੋਈ ਮਰੀਜ਼ ਸਿਵਲ ਹਸਪਤਾਲ ਨਾਭਾ ਵਿਖੇ ਆਪਣੇ ਇਲਾਜ ਕਰਵਾਉਣ ਲਈ ਆਂਦਾ ਤਾਂ ਤਕਰੀਬਨ ਪੂਰੀ ਦਿਹਾੜੀ ਉਹਨੂੰ ਫੋੜਨੀ ਪੈਂਦੀ ਹੈ। ਉਸ ਤੋਂ ਬਾਅਦ ਵੀ ਕੋਈ ਗਰੰਟੀ ਨਹੀਂ ਉਹਨਾਂ ਦੀ ਜਿਹੜੀ ਸੋ ਡਾਕਟਰ ਕੋਲ ਜਿਹੜੀ ਅਪਾਇੰਟਮੈਂਟ ਆ, ਉਸ ਨੂੰ ਦੇਖਿਆ ਜਾਵੇ, ਡਾਕਟਰ ਵੱਲੋਂ ਉਸ ਮਰੀਜ਼ ਨੂੰ ਚੈੱਕ ਕੀਤਾ ਜਾਵੇ।
ਸਹੂਲਤ ਤਾਂ ਬਾਈ ਜੀ ਸਾਰੇ ਬਰਾਬਰ ਦਿੰਦੇ, ਚਾਹੇ ਕਾਂਗਰਸ ਚਾਹੇ ਅਕਾਲੀ ਹੈ ਜੀ, ਚਾਹੇ ਆਪ ਵਾਲੇ ਨੇ ਜੀ। ਪਰ ਇੱਥੇ ਹੁਣ ਗੁੰਡਾ ਰਾਜ ਆ ਜੀ। ਹੁਣ ਇੱਥੇ ਇੱਕ ਤਾਂ ਪਹਿਲਾਂ ਮਰੀਜ਼ ਹੁੰਦਾ ਪਰੇਸ਼ਾਨ ਬਿਮਾਰੀ ਵੱਲੋਂ, ਦੂਜੀ ਤੇ ਪਰਚੀ ਨਹੀਂ ਛੇਤੀ ਕੱਟਦੀ, ਤੀਜੇ ਨੰਬਰ ਤੇ ਡਾਕਟਰ ਲਵੇ ਨਹੀਂ ਜਲਦੀ ਮਿਲਦਾ ਹੈਗਾ। ਹੁਣ ਇੱਕ ਸੌ ਬਾਈ ਪਰਮ ਸਿੰਘ ਨੇ ਹੱਡੀਆਂ ਵਾਲੇ ਜੀ ਉਰੇ ਡਾਕਟਰ ਸਾਹਿਬ ਨੇ ਜੀ, ਉਹਨਾਂ ਕੋਲ ਇੱਕ ਸੌ ਬਵੰਜਾਵਾਂ ਨੰਬਰ ਲੱਗਿਆ ਹੋਇਆ ਜੀ। ਇੱਕ ਸੌ ਬਵੰਜਾ ਮੰਨ ਲਓ ਗਿਆਰਾਂ ਵੱਜ ਚੁੱਕੇ ਨੇ, ਤਿੰਨ ਚਾਰ ਵੱਜ ਜਾਣੇ ਨੇ ਜੀ। ਹੁਣ ਉੱਥੇ ਡਾਕਟਰ ਸਾਹਿਬ ਨੂੰ ਹੋਰ ਵਧਾਉਣਾ ਚਾਹੀਦਾ ਜਾਂ ਤਾਂ ਕੋਈ
ਗਰੰਟੀ ਹੈਗੀ ਆ ਕੋਈ ਵੀ ਅੱਜ ਚੈੱਕ ਹੋ ਜਾਊਗਾ ਤੁਹਾਡਾ?
ਉਹਦੇ ਹੁਣ ਵੇਟ ਕਰ ਰਹੇ ਹਾਂ, ਦੇਖੋ ਗਾਰੰਟੀ ਕਾਹਦੀ ਹੁੰਦੀ, ਗਾਰੰਟੀ ਕਿਸੇ ਚੀਜ਼ ਦੀ ਨਹੀਂ।
ਸਹੂਲਤਾਂ ਵਧੀਆ ਸਰਕਾਰ ਆਉਣ ਤੋਂ ਬਾਅਦ ਕੋਈ ਸਹੂਲਤਾਂ ਵਧੀਆ ਹਸਪਤਾਲ ਦੇ ਵਿੱਚ?
ਕਿਸੇ ਪ੍ਰਕਾਰ ਦੀ ਕੋਈ ਸਹੂਲਤ ਨਹੀਂ ਵਧੀਆ ਤੇ ਹਮਕੋ ਗੁੰਡਾ ਰਾਜ ਵਧੇ ਤੇ ਪਰ ਆਏ ਹੁਣ ਧੂਰੀ ਹੋਏ ਜੀ ਉਰੇ ਚੱਲ ਕੇ।
ਹਾਂਜੀ,
ਉਰੇ ਮੋਟਰਸਾਈਕਲ ਦਾ ਦਸ ਰੁਪਏ ਪਰਚੀ ਭਾਲਦੇ ਨੇ ਜੀ ਇਹ। ਇੱਕ ਤਾਂ ਬੰਦਾ ਊਂ ਬਿਮਾਰੀ ਵੱਲੋਂ ਪਰੇਸ਼ਾਨ ਹੈ, ਇੱਕ ਇਹਨਾਂ ਨੂੰ ਪਰਚੀ ਦਾ ਹੁੰਦਾ ਜੀ। ਮੋਟਰਸਾਈਕਲ ਚੱਕਿਆ ਗਿਆ, ਇਹਨਾਂ ਨੇ ਕਿਹੜਾ ਦੁਬਾਰੇ ਦੇਣਾ ਜੀ।
ਸਹੂਲਤ ਵਧੀਆ ਜੀ ਕੋਈ?
ਠੀਕ ਆ ਜੀ, ਇਹ ਡਾਕਟਰ ਵਧੀਆ ਨੇ, ਇਸ ਕਰਕੇ ਉਰੇ ਐਡੀ ਦੂਰ ਤੋਂ ਆਉਂਦੇ ਆ।
ਉਹ ਪਰੇਸ਼ਾਨੀ ਕਿੰਨੀ ਕੁ ਹੈ ਜੀ ਲੋਕਾਂ ਨੂੰ ਗਰਮੀ 'ਚ?
ਸਰਕਾਰ ਚਲੋ ਪਰੇਸ਼ਾਨੀ ਤਾਂ ਹੈਗੀ ਆ ਜੀ ਕੁਛ, ਜਿਵੇਂ ਪਰਚੀ ਕੱਟਦੇ ਨੇ, ਇੱਕ ਦੋ ਕਾਊਂਟਰ ਹੋਰ ਲੱਗੇ ਹੋਣ, ਇਸ ਕਰਕੇ।
ਦੋ ਦੋ ਘੰਟੇ ਲੱਗ ਰਹੇ ਨੇ ਪਰਚੀ ਕਟਾਉਣ, ਦੋ ਘੰਟੇ।
ਲੱਗ ਰਹੇ ਨੇ, ਲੱਗ ਰਹੇ ਨੇ, ਹਾਂਜੀ, ਦੋ ਡੇਢ ਦੋ ਘੰਟੇ।
ਬਾਬਾ ਜੀ, ਸਰਕਾਰ ਦਾਅਵਾ ਕਰ ਰਹੀ ਹੈ ਜੀ ਸਿਹਤ ਸਹੂਲਤਾਂ ਬਹੁਤ ਵਧੀਆ ਹੋ ਗਈਆਂ, ਕਿਸ ਤਰ੍ਹਾਂ ਦੀ ਸਹੂਲਤਾਂ ਮਿਲ ਰਹੀਆਂ ਨੇ ਤੁਹਾਨੂੰ?
ਆਹ ਤਾਂ ਦੇ- ਦੇਖ ਲਓ ਇੱਕ ਮਿੰਟ, ਪਰਚੀਆਂ ਤਾਂ ਇੱਥੋਂ ਮਿਲ ਨਹੀਂ ਰਹੀਆਂ। ਆਹ ਦੇਖ ਲਓ ਕੀ ਹਾਲ ਆ। ਇੱਥੋਂ ਪਹਿਲਾਂ ਘੰਟਾ ਖੜਾ ਕਰ ਹੋ ਕੇ ਗਿਆ ਮੈਂ ਤਾਂ, ਨਾਲੇ ਬਜ਼ੁਰਗਾਂ ਦੀ ਲਾਈਨ 'ਚ ਖੜਾ ਹੋ ਕੇ। ਆਹ ਬਜ਼ੁਰਗਾਂ ਦਾ ਹਾਲ ਆ ਦੇਖ ਲਓ।
ਬਜ਼ੁਰਗਾਂ ਪਰਚੀ ਕੱਟੀ ਨਹੀਂ?
ਕਿੱਥੇ ਕੱਟੀ ਆ ਜੀ ਪਰਚੀ? ਬੰਦਾ ਹੀ ਨਹੀਂ ਕੋਈ ਬੈਠਿਆ ਉੱਥੇ।
ਕਿੰਨੀ ਕੁ ਅ, ਸਿਹਤ ਸਹੂਲਤ ਮਿਲਦੀ ਹੈ ਤੁਹਾਨੂੰ ਹਸਪਤਾਲ ਦੇ ਵਿੱਚ?
ਜਦ ਇੱਥੋਂ ਮ- ਸਹੂਲਤ ਮਿਲੂਗੀ ਤਾਂ ਅੱਗੇ ਮਿਲੂਗੀ ਕੁਛ, ਇੱਥੇ ਨਹੀਂ ਸਾਲਾ ਕੁਛ ਮਿਲਦਾ ਜੇ।
ਕਿੰਨੇ ਘੰਟੇ ਲੱਗ ਰਹੇ ਨੇ ਪ- ਪਰਚੀ ਕਟਾਉਣ ਲਈ?
ਆਹ ਦੇਖ ਲਓ, ਸਾਡੇ ਸਾਹਮਣੇ ਖੜੇ ਨੇ ਇਹ, ਆਹ ਬੈਠੇ ਨੇ, ਦੇਖ ਲਓ ਬਜ਼ੁਰਗ ਆਪਦੇ ਹੀ ਬੈਠੇ।
ਤਿੰਨ ਘੰਟੇ ਤੋਂ ਉੱਪਰ ਹੋ ਗਏ ਜੀ ਮਹਾਰਾਜ ਆਏ ਨੂੰ, ਸੱਤਰ ਸਾਲ ਬਹੱਤਰ ਸਾਲ ਦੀ ਉਮਰ ਹੈ, ਖੜਿਆ ਨਹੀਂ ਜਾਂਦਾ ਹੈਗਾ, ਬੈਠੇ ਦੁਖੀ ਹੋਏ ਬੈਠੇ ਹੈ। ਅੱਗੇ ਡਾਕਟਰ ਕੋਲ ਜਾਵਾਂਗੇ, ਖਾਣ ਕੀ ਹਾਲ ਹੋਊਗਾ, ਟਾਈਮ ਲੱਗੂਗਾ। ਹਾਲੇ ਤਾਂ ਪਰਚੀ ਬਣਨ 'ਚ ਚਾਰ ਘੰਟੇ ਹੋ ਗਏ।
ਸਰਕਾਰ ਕਹਿੰਦੀ ਹੈ ਸਹੂਲਤ ਬੜੀ ਦੇ ਰਹੇ ਹਾਂ ਅਸੀਂ ਸਿਹਤ।
ਹਾਂ, ਸਕੂਲ ਤਾਂ ਦੇ ਰਹੇ ਜੀ, ਕੰਮ ਤੋਂ ਵਿਹਲਾ ਕਰ ਰਹੀ ਹੈ ਜੀ, ਛੁੱਟੀ ਕਰੋ ਕਹਿੰਦੇ, ਕੰਮ ਇੱਥੇ ਹੀ ਬੈਠੋ, ਹਾਜ਼ਰੀ ਇੱਥੇ ਹੀ ਲਾ ਦਿਓ, ਦਿਹਾੜੀ ਇਹੀ ਦੇਣਗੇ।
ਪਰੇਸ਼ਾਨੀ ਹੈ ਬੇਟਾ, ਹੁਣ ਦੋ ਮ- ਘੰਟੇ ਹੋ ਗਏ ਬੈਠੇ ਨੂੰ, ਖੜਿਆ ਨੀ ਜਾਂਦਾ, ਪਾਣੀ ਤੋਂ ਤੇ ਮਰਦੇ ਆ।
ਜੀ।
ਮੈਂ ਕਿਹਾ ਪਾਣੀ ਲਈਏ ਮੁੱਲ ਬੋਤਲ।
ਹੂੰ
ਬਸ ਹਾਲੇ ਇਹ ਨਹੀਂ ਪਤਾ ਕਦ ਸਾਡੀ ਪਰਚੀ ਕੱਟੀ ਜਾਊ, ਕਦ ਸਾਨੂੰ ਡਾਕਟਰ ਮਿਲੂ, ਕਦ ਅਸੀਂ ਜਾਵਾਂਗੇ। ਉਹ ਸੁਨਾਮ ਤੋਂ ਆਇਆ ਦੇ ਲੱਕ।
ਕੋਈ ਬੁਰਾ ਹਾਲ ਹੈ ਇੱਥੇ ਫਿਰ?
ਹਾਂ, ਦੇ ਲੱਕੀ ਕੁਛ ਹੋ ਰਿਹਾ ਇਕੱਠ ਬੱਠ ਗਾਂ ਡਾਕਟਰ ਦੇ ਬਹੁਤ ਕੁਛ ਹੋਇਆ ਉੱਥੇ ਵਾਰੀ ਖਾਲੀ ਦਾ।
ਹੁਣ ਮੈਂ ਤਾਂ ਖੜਿਆ ਨਹੀਂ ਜਾਂਦਾ ਹੈਗਾ, ਉਹ ਭੈਣ ਨੂੰ ਖੜਾ ਕਿਹਾ ਮੈਂ ਵੀ ਮੇਰੀ ਪਰਚੀ ਕਟਾ ਦੇ।
ਕੱਟਣੀ ਨੇ?
ਉਹਨਾਂ ਨੇ ਤਾਂ ਕੱਟਿਓ, ਕੁੜੀਆਂ ਨੇ ਰੌਲਾ ਪਾ ਲਿਆ।
ਭੀੜ ਕਿੰਨੀ ਕੁ?
ਆਹ ਭੀੜ ਬਹੁਤ ਆ ਉਰੇ।
ਹਾਂ।
ਸਰਕਾਰ ਦਾਅਵਾ ਕਰਦੀ ਹੈ ਵੀ ਬੜੀ ਵਧੀਆ ਫੈਸਿਲਿਟੀਆਂ ਨੇ ਸਿਹਤ ਪੱਖੀ, ਲੱਗਦਾ ਵੀ ਵਧੀਆ ਹਸਪਤਾਲ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਨੂੰ?
ਦਿੱਕਤ ਤਾਂ ਵੀਰੇ ਆਉਂਦੀ ਵੀ ਰਹਿ ਜੇ, ਹੁਣ ਤੁਹਾਨੂੰ ਪਤਾ ਹੀ ਸਾਹਮਣੇ ਤੁਸੀਂ ਤਾਂ ਦੇਖ ਰਹੇ ਹੋ।
ਹਾਂ, ਬਹੁਤ ਪਰੇਸ਼ਾਨੀ ਹੋ ਰਹੀ ਹੈ, ਕਦ ਦੇ ਖੜੇ ਆ ਅਸੀਂ।
ਹਾਂਜੀ, ਕਿੰਨੀ ਕੁ ਪਰੇਸ਼ਾਨੀ ਹੈ?
ਬਹੁਤ ਜ਼ਿਆਦਾ, ਅਸੀਂ ਸਵੇਰ ਦੇ ਆਏ ਹੋਏ ਹਾਂ।
ਮੈਂ ਤਾਂ ਡਿਸਕਸ ਤੁਰਿਆ ਨਹੀਂ ਹੁੰਦਾ।
ਕੀ ਕੀ ਪਰੇਸ਼ਾਨੀ ਪਰੇਸ਼ਾਨੀ ਕੀ ਕੀ ਆ ਰਹੀ ਹੈ?
ਹੈਂ? ਉਹਨਾਂ ਨੇ ਟਾਂਕਾ ਲੱਗੇ ਹੋਏ ਨਾ, ਉਹਦੇ ਕੰਨ ਤੇ ਆਪਰੇਸ਼ਨ ਕਰਾਇਆ ਸੀਗਾ, ਉਹਦੇ ਟਾਂਕੇ ਕਟਾਣੇ ਆ। ਹੁਣ ਪਰਚੀ 'ਚ ਨੰਬਰ ਹੀ ਨਹੀਂ ਪਾ ਰਹੇ, ਕਦ ਦੇ ਖੜੇ ਆ।
ਕਿੰਨਾ ਕੁ ਟਾਈਮ ਹੋ ਗਿਆ ਬੈਠੇ ਨੂੰ?
ਕਿੰਨਾ ਟਾਈਮ ਹੋ ਗਿਆ ਹੋਊਗਾ ਆਪਾਂ ਨੂੰ? ਜ਼ਿਆਦਾ ਹੀ ਹੋ ਗਿਆ। ਗਿਆਰਾਂ ਵਜੇ ਦੇ, ਪਤਾ ਨਹੀਂ ਦਸ ਵਜੇ ਆਏ ਸੀ ਅਸੀਂ ਘਰੋਂ ਆਪਣੇ। ਹੁਣ ਦੇਖ ਲਓ, ਹਾਲੇ ਤੱਕ ਨੰਬਰ ਨਹੀਂ ਆਇਆ।
ਜਿਸ ਤਰ੍ਹਾਂ ਦੀ ਸਿਹਤ ਸਹੂਲਤਾਂ ਸਿਵਲ ਹਸਪਤਾਲ ਨਾਭਾ ਵਿਖੇ ਦੇਖਣ ਨੂੰ ਮਿਲ ਰਹੀਆਂ ਨੇ ਤੇ ਮਰੀਜ਼ ਆਪਣਾ ਦੁੱਖ ਜ਼ਾਹਿਰ ਕਰ ਰਹੇ ਨੇ, ਉਸ ਨੂੰ ਲੈ ਕੇ ਸਰਕਾਰ ਦੇ ਉਹਨਾਂ ਦਾਅਵਿਆਂ ਦੇ ਉੱਪਰ ਸਵਾਲ ਖੜੇ ਹੁੰਦੇ ਨੇ ਵੀ ਹਸਪਤਾਲਾਂ ਦੇ ਵਿੱਚ ਸਿਹਤ ਸਹੂਲਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। Sanjeev Kumar, P T C News, Nabha.